ਕਈ ਵਾਰੀ ਆਪਾਂ ਸਾਂਝ ਪਾਈ ਹੈ, ਰਸਤੇ ਦੇ ਵਿੱਚ ਨਾ ਕੋਈ ਰਾਹਗੀਰ ਤੁਰਿਆ ਜਾ ਰਿਹਾ ਤੇ ਉੱਥੇ ਇੱਕ ਸੱਪ ਜਿਹੜਾ ਕੰਡਿਆਂ ਦੇ ਵਿੱਚ ਫਸਿਆ ਵਾ। ਸਮਾਂ ਕਿੱਦਾਂ ਦਾ, ਉਹ ਕੰਡਿਆਲੀ ਕੰਡੇ ਉਹਦੇ ਪਿੰਡੇ ਦੇ ਵਿੱਚ ਖੁਬੇ ਨੇ, ਲਪੇਟੇ ਵੱਜੇ ਹੋਏ ਨੇ, ਲਹੂ ਸਿਮ ਰਿਹਾ ਹੈ, ਭਲੇ ਦਾ ਜ਼ਮਾਨਾ ਵੇਖਿਓ। ਉਹ ਰਾਹਗੀਰ ਨੇ ਕੀ ਕੀਤਾ, ਉਸ ਫਸੇ ਹੋਏ ਸੱਪ ਨੂੰ ਕੱਢ ਕੇ, ਉਹਦੇ ਕੰਡੇ ਕੱਢ ਕੇ ਉਹਨੂੰ ਸਾਫ਼ ਕਰਕੇ ਬਾਹਰ ਕੱਢਿਆ। ਜਦੋਂ ਬਾਹਰ ਕੱਢਿਆ ਤੇ ਉਹੀ ਸੱਪ ਫਨ ਲੈ ਕੇ ਖੜੋ ਗਿਆ। ਕਹਿਣ ਲੱਗਾ ਮੇਰਾ ਸੁਭਾਅ ਹੈ ਡੰਗਣਾ। ਗੱਜ ਕੇ ਆਖੋ ਸਤਨਾਮ। ਤੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੀਏ ਤੇ ਮਹਾਰਾਜ ਸਾਹਿਬ ਬੜੀ ਸੋਹਣੀ ਉਦਾਹਰਨ ਦਿੰਦੇ ਐ। ਪਾਤਸ਼ਾਹ ਕਹਿੰਦੇ ਜਿਹੜੇ ਬੰਦੇ ਨਾਮ ਨਹੀਂ ਜਪਦੇ, ਸੇਵਾ ਨਹੀਂ ਕਰਦੇ, ਕਦੇ ਸੰਗਤ ਵਿੱਚ ਨਹੀਂ ਆਉਂਦੇ, ਕਦੇ ਉਹਨਾਂ ਨੇ ਚੌਂਕੜਾ ਨਹੀਂ ਲਾਇਆ, ਉਹ ਵੀ ਸੱਪ ਦੀ ਨਿਆਈਂ ਆ। ਜਿਵੇਂ ਸੱਪ ਰਸਤੇ ਦੇ ਵਿੱਚ ਥੁੱਕ ਦਿੰਦਾ ਏ ਤੇ ਉਹ ਥੁੱਕ ਕਿਸੇ ਦੇ ਵੀ ਪੈਰ ਨੂੰ ਲੱਗ ਜਾਵੇ ਤੇ ਪੈਰ ਗਾਲ ਦਿੰਦਾ ਏ। ਇੱਥੇ ਇਹੋ ਜਿਹੀ ਬਿਰਤੀ ਦੇ ਭੈਣਾਂ ਵੀਰ ਰਹਿੰਦੇ ਨੇ ਜਿੱਥੇ ਆਪਣੀ ਗੱਲ ਦੀ ਫੂਕ ਮਾਰ ਦੇਣ, ਘਰਾਂ ਦੇ ਘਰ ਤਬਾਹ ਕਰ ਦਿੰਦੇ। ਆਖੋ ਸਤਨਾਮ। ਅੱਜ ਕਈਆਂ ਦਾ ਕੰਮ ਹੀ ਹੈ ਪਾੜ ਪਾਉਣੀ, ਕਲੇ ਕਰਾਉਣੀ, ਨਿੰਦਿਆ ਕਰਾਉਣੀ ਤੇ ਚਵਾਤੀ ਲਾਉਣੀ। ਸੋ ਬੜੀ ਵਧੀਆ ਦਾਸਤਾਨ ਹੈ। ਉਹ ਕਹਿੰਦਾ ਭਲਿਆ ਮੈਂ ਤੈਨੂੰ ਕੱਢਿਆ ਏ ਤੇ ਤੂੰ ਮੇਰੇ ਅੱਗੇ ਖੜੋ ਗਿਆ ਏ। ਉਹ ਕਹਿੰਦਾ ਭਾਵੇਂ ਤੂੰ ਕੱਢਿਆ ਏ ਪਰ ਮੇਰਾ ਸੁਭਾਅ ਮੈਂ ਕਿਸੇ ਨੂੰ ਡੰਗਣ ਤੋਂ ਬਿਨਾਂ ਨਹੀਂ ਲੰਘਣ ਦਿੰਦਾ। ਦੋ ਕਹਿੰਦਾ ਮੈਂ ਤੇਰਾ ਭਲਾ ਕੀਤਾ ਏ। ਇੰਨੇ ਚਿਰ ਨੂੰ ਦੋਵਾਂ ਦੀ ਬਹਿਸ ਚੱਲ ਰਹੀ ਸੀ, ਮੈਨੂੰ ਤਾਂ ਚੇਤਾ ਆਇਆ ਮਹਾਂਪੁਰਖ ਬਾਬਾ ਪਾਲਾ ਸਿੰਘ ਦਾ ਬਚਨ ਚੱਲ ਰਿਹਾ। ਇੱਕ ਗਊ ਤੁਰੀ ਆਵੇ, ਗਊ, ਤੇ ਉਹ ਦੋਵੇਂ ਝਗੜ ਰਹੇ ਨੇ। ਉਹ ਕਹਿੰਦਾ ਮੈਂ ਲੰਘਣਾ ਏ, ਉਹ ਕਹਿੰਦਾ ਮੈਂ ਡੰਗਣਾ ਏ, ਉਹ ਕਹਿੰਦਾ ਮੈਂ ਲੰਘਣਾ ਏ, ਉਹ ਕਹਿੰਦਾ ਮੈਂ ਡੰਗਣਾ ਏ। ਗਊ ਆ ਗਈ, ਕਹਿਣ ਲੱਗੀ ਭਾਈ ਕੀ ਹੋਇਆ, ਕਿਉਂ ਤੁਸੀਂ ਰਸਤਾ ਬੰਦ ਕਰਕੇ ਖੜੇ ਹੋ? ਤੇ ਸੱਪ ਕਹਿਣ ਲੱਗਾ ਵੀ ਮੈਂ ਇਸ ਮਨੁੱਖ ਨੂੰ ਡੰਗਣਾ ਏ। ਉਹ ਕਹਿੰਦਾ ਮੈਂ ਲੰਘਣਾ ਏ। ਤੇ ਗਊ ਦੋਨਾਂ ਦੀ ਵਿਚੋਲਣ ਬਣ ਕੇ ਕਹਿਣ ਲੱਗੀ ਵੀ ਭਲਿਆ ਲੰਘ ਲੈਣ ਦੇ। ਉਹ ਅੱਗੋਂ ਕਹਿੰਦਾ ਨਹੀਂ ਮੇਰਾ ਸੁਭਾਅ ਏ। ਕਹਿੰਦਾ ਚੱਲ ਜੇ ਤੂੰ ਸਿਫਾਰਸ਼ ਕਰਦੀ ਏ ਮਨੁੱਖਾ ਦੇਹੀ ਦੀ, ਇਹ ਇਨਸਾਨ ਦੀ ਫਿਤਰਤ ਦੀ, ਤੇ ਮੈਂ ਲੰਘ ਦਿੰਦਾ ਏ, ਤੂੰ ਦੱਸ ਤੇਰੇ ਆਖੇ ਕਹਿ ਦਿੰਨੇ ਆ। ਤੇ ਉਸ ਗਊ ਨੇ ਫਿਰ ਕੀ ਆਖਿਆ, ਕਹਿੰਦੀ ਨਹੀਂ ਲੰਘਣ ਦੇਣਾ।
ਇਹ ਬੇਯਕੀਨੇ ਲੋਕ ਨੇ, ਇਹ ਬੇਵਫਾ ਲੋਕ ਨੇ ਦੁਨੀਆ ਦੇ, ਇਹ ਪਹਿਲਾਂ ਮੈਨੂੰ ਵਰਤਦੇ ਰਹੇ ਤੇ ਅੱਜ ਮੈਂ ਧੱਕੇ ਖਾਨੀ ਐ। ਇਹ ਬੇਵਫਾਈ ਨੂੰ ਛੱਡੀ ਨਾ, ਆਖੋ ਸਤਨਾਮ। ਇਹਨੂੰ ਨਹੀਂ ਛੱਡਣਾ। ਮੈਂ ਵੀਹ ਕਿਲੋ ਦੁੱਧ ਦਿੱਤਾ ਤੇ ਮੇਰੇ ਤੇ ਪੱਖਾ ਚੱਲਦਾ ਸੀ, ਮੇਰੇ ਅੱਗੇ ਹਰੇ ਪੱਠੇ ਤੇ ਖਲ ਸੀ। ਜਿੱਦਣ ਦੀ ਮੈਂ ਦੁੱਧ ਦੇਣੋਂ ਹਟੀ ਆਂ, ਵੇਖ ਮੇਰੇ ਪਿੰਡੇ 'ਚ ਕੀੜੇ ਪਏ ਆ, ਮੇਰੇ ਖੁਰਾਂ ਦੇ ਵਿੱਚ ਲਹੂ ਵਗ ਰਿਹਾ ਤੇ ਮੇਰੇ ਮੁੱਖ ਦੇ ਵਿੱਚੋਂ ਝੱਗ ਵਗਦੀ ਪਈ, ਘੁੱਟ ਪਾਣੀ ਦੀ ਨਹੀਂ ਪੀਣ ਦਿੰਦਾ, ਡੰਡੇ ਮਾਰਦਾ। ਆਖੋ ਸਤਨਾਮ। ਧਿਆਨ ਦੇਣਾ। ਕਹਿਣ ਲੱਗੀ ਇਹ ਬੇਵਫਾ ਲੋਕ ਨੇ ਦੁਨੀਆ ਦੇ, ਇਹਨਾਂ ਨੂੰ ਕਦਰ ਨਹੀਂ ਹੈ, ਬੇਕਦਰੇ ਨੇ, ਇਸ ਕਰਕੇ ਇਹਨੂੰ ਜ਼ਰੂਰ ਡੰਗ ਮਾਰ। ਇਹਨੇ ਮੈਨੂੰ ਧੱਕਾ ਦਿੱਤਾ, ਬੇਵਫਾਈ ਕੀਤੀ ਹੈ। ਅੱਜ ਵੀ ਸੱਚ ਹੈ, ਅਸੀਂ ਵਰਤ ਕੇ ਬੰਦਿਆਂ ਨੂੰ ਵੀ, ਭੈਣ ਭਰਾਵਾਂ ਤੇ ਪਸ਼ੂਆਂ ਨੂੰ ਵੀ ਸੁੱਟ ਦਿੰਦੇ ਹਾਂ। ਸਾਧੂ ਉਹ ਸੀ ਜਿਨ੍ਹਾਂ ਨੂੰ ਬੇਜ਼ਬਾਨਿਆਂ ਨੂੰ ਕੀੜੇ ਪੈ ਰੁਲਦੇ ਫਿਰਦੇ, ਉਹ ਸੇਵਾ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਨੇ ਦਿੱਤੀ। ਆਖੋ ਸਤਨਾਮ। ਬਚਨ ਵੇਖੋ, ਸੱਤ ਬਚਨ ਸਾਧੂ ਉਪਦੇਸ਼। ਕਹਿਣ ਲੱਗੇ ਸਾਧੂ ਦੀ ਜੀਭ ਤੇ ਰੱਬ ਵਸਦਾ ਏ। ਸੱਤ ਬਚਨ ਕਹਿ ਕੇ ਸੇਵਾ ਲੈ ਲਈ ਵੀ ਇਹੋ ਜਿਹੀ ਕਮਾਈ ਕਰਿਆ ਕਰ ਜਿਹੜੀ ਇੱਥੇ ਵੀ ਤੇ ਅੱਗੇ ਵੀ ਤੇਰੇ ਸਹਾਈ ਹੋਵੇ, ਤੇਰੇ ਕੰਮ ਆਵੇ। ਕੁਝ ਲੋਕ ਐਸੇ ਨੇ ਸਾਧ ਸੰਗਤ ਜੋ ਪਦਾਰਥ ਇਕੱਠੇ ਕਰਿਆ ਕਰਦੇ ਨੇ, ਪਰ ਰੱਬ ਦੇ ਸਾਧੂ ਕੌਣ ਨੇ ਜੋ ਪਰਮਾਰਥ ਇਕੱਠਾ ਕਰਦੇ? ਪਰਮਾਰਥ ਜਿਨ੍ਹਾਂ ਦੀ ਜੀਵਨ ਯਾਤਰਾ ਰਸਾਂ ਕਸਾਂ ਪਦਾਰਥਾਂ ਵਿੱਚ ਹੀ ਨਹੀਂ, ਸਗੋਂ ਪਿਆਰੇ ਦੇ ਪਿਆਰ ਦੇ ਦਿੱਤੇ ਹੋਏ ਤੋਹਫੇ ਜਿਹੜੇ ਹਨ, ਉਹ ਬੰਦਗੀ ਦੇ ਜਿਵੇਂ ਇੱਕ ਹੰਸ ਮਾਨ ਸਰੋਵਰ ਤੇ ਰਹਿੰਦਾ ਹੈ, ਮੋਤੀ ਚੁਗਦਾ ਹੈ। ਫਿਰ ਇੱਕ ਦਿਨ ਉਹ ਭਵ ਸਾਗਰ ਨੂੰ ਪਾਰ ਕਰ ਜਾਂਦਾ। ਇਸੇ ਤਰ੍ਹਾਂ ਜਿਵੇਂ ਮਾਨ ਸਰੋਵਰ ਤੇ ਮੋਤੀ ਚੁਗਣ ਵਾਲਾ ਹੰਸ ਲੰਮੀ ਉਡਾਨ ਭਰਦਾ ਹੈ ਤੇ ਉਹ ਜਿਹੜਾ ਮਾਨ ਸਰੋਵਰ ਨੂੰ ਪਾਰ ਕਰਦਾ ਹੈ, ਤੇ ਗੁਰਬਾਣੀ ਕਹਿੰਦੀ ਸੰਸਾਰ ਵੀ ਇੱਕ ਸਮੁੰਦਰ ਹੈ। ਹਜ਼ੂਰ ਫਰਮਾਂਦੇ ਨੇ ਪਹਿਲੇ ਪਾਤਸ਼ਾਹ, ਤਿਤ ਸਰਵਰੜੈ ਭਈ ਲੇ ਨਿਵਾਸਾ, ਕਿ ਸੰਸਾਰ ਇੱਕ ਸਰੋਵਰ ਹੈ, ਪਾਣੀ ਪਾਵਕ ਤਿਨਹਿ ਕੀਆ। ਤੇ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਅੱਗ ਰੂਪੀ ਤਰੰਗਾਂ ਨੇ ਵਿਸ਼ਿਆਂ ਵਿਕਾਰਾਂ, ਝੂਠ, ਨਿੰਦਿਆ, ਚੁਗਲੀ, ਇਹਨਾਂ ਤਰੰਗਾਂ ਨੇ ਮੋਹ ਰੂਪੀ ਸੰਗਲ ਨੂੰ ਜਨਮ ਦਿੱਤਾ। ਤੇ ਪਾਤਸ਼ਾਹ ਕਹਿਣ ਲੱਗੇ ਕਿ ਸੰਸਾਰ ਇੱਕ ਸਮੁੰਦਰ ਹੈ ਤੇ ਜਿਤਨੇ ਵੀ ਜੀਵ ਆਪਾਂ ਸਾਰੇ ਧਰਤੀ ਤੇ ਆਏ ਹਾਂ, ਚੁਰਾਸੀ ਲੱਖ ਜੂਨਾਂ ਦਾ ਸਰਦਾਰ ਹੈ ਇਹ ਮਨੁੱਖਾ ਦੇਹੀ, ਜਿਹੜੀ ਕਰਨ ਵਾਸਤੇ ਸੇਵਾ ਬੰਦਗੀ ਸਿਮਰਨ ਲਈ ਮਿਲੀ ਸੀ, ਅਸੀਂ ਵਿਕਾਰਾਂ 'ਚ ਗਸ਼ਤ ਕਰ ਦਿੱਤੀ। ਬਾਦਸ਼ਾਹ ਕਹਿੰਦੇ ਬੜਾ ਵੱਡਾ ਸਰੋਵਰ ਹੈ, ਤਿਤ ਸਰਵਰੜੈ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਵੀ ਬੜੇ ਜ਼ਿਆਦੇ ਲੋਕ ਇੱਥੇ ਪੈਦਾ ਹੋਏ ਤੇ ਫਿਰ ਆਖਰ ਨੂੰ ਕੁਝ ਸਮਾਂ ਜ਼ਿੰਦਗੀ ਗੁਜ਼ਾਰ ਕੇ ਮਰ ਗਏ। ਇਸੇ ਤਰ੍ਹਾਂ ਜਿਹੜੀਆਂ ਰੱਬੀ ਅਵਤਾਰ ਰੂਹਾਂ ਹੁੰਦੀਆਂ ਨੇ, ਮੌਜੂਦਾ ਮਹਾਂਪੁਰਖ ਬਾਬਾ ਪਾਲਾ ਸਿੰਘ ਸਾਹਿਬ ਜੀ ਗਊਆਂ ਵਾਲੇ, ਚਲੋ ਇਹਨਾਂ ਮਹਾਂਪੁਰਖਾਂ ਨੂੰ ਤਾਂ ਆਪਾਂ ਨਹੀਂ ਵੇਖਿਆ ਵੀ ਪੁਰਾਣੇ ਸਮੇਂ 'ਚ ਜੋ ਸੰਗਤਾਂ ਦੀ ਭਾਵਨਾ ਹੈ ਕਿ ਬੜਾ ਵੱਡਾ ਕਠਿਨ ਤਪ ਸਾਧੂ ਨੇ ਕੀਤਾ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਾਗਦੀ ਜਿਉਂਦੀ ਬਰਕਤਾਂ ਬਖਸ਼ਿਸ਼ਾਂ ਨਿਆਮਤਾਂ ਵਾਲੀ ਰੂਹ ਜੇ ਵੇਖੀ ਤੇ ਆਪ ਆਪਣੇ ਜੀਵਨ 'ਚ ਬਾਬਾ ਪਾਲਾ ਸਿੰਘ ਨੂੰ ਵੇਖਿਆ। ਆਖੋ ਸਤਿਨਾਮ। ਕਿਉਂਕਿ ਇੱਕ ਸਮਾਂ ਹੁੰਦਾ ਪਾਸਟ ਫਿਊਚਰ ਪ੍ਰੈਜ਼ੈਂਟ, ਲੰਘਿਆ ਹੋਇਆ, ਚੱਲ ਰਿਹਾ ਤੇ ਆਉਣ ਵਾਲਾ। ਹੁਣ ਜਿਹੜਾ ਲੰਘਿਆ ਹੋਇਆ ਏ ਉਹ ਕਿਤਾਬਾਂ 'ਚ ਮਿਲੇਗਾ। ਹੁਣ ਜਿਹੜੇ ਸਾਡੇ ਬਜ਼ੁਰਗ ਸੀ ਜਿਨ੍ਹਾਂ ਨੇ ਸੰਗਤ ਕੀਤੀ ਸਾਧੂਆਂ ਦੀ, ਬੰਦਗੀ ਵਾਲਿਆਂ ਦੀ, ਹੁਣ ਬਾਣੀ ਨੂੰ ਪੁੱਛੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸੰਤ ਕੌਣ ਨੇ, ਸਾਧੂ ਕੌਣ ਨੇ? ਤੇ ਮਹਾਰਾਜ ਸਾਹਿਬ ਦੀ ਬਾਣੀ ਚੋਂ ਇਸ਼ਾਰਾ ਆਉਂਦਾ ਏ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਕਰਿਓ ਕਿਰਪਾ ਸਾਰੀ ਸੰਗਤ, ਥੋੜਾ ਜਿਹਾ ਲਾਹਾ ਲਈਏ।
ਸੰਤ।
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਪਰ
ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ
ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ।
ਵਾਹਿਗੁਰੂ। ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ,
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ।
ਹਰ ਸਿਉ ਲੈਣ ਮਿਲਾਏ, ਹਰ ਸਿਉ ਲੈਣ ਮਿਲਾਏ,
ਹਰ ਸਿਉ ਲੈਣ ਮਿਲਾਏ, ਹਰ ਸਿਉ ਲੈਣ ਮਿਲਾਏ।
ਪਰ ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ।
ਐਸੀ ਰੱਬੀ ਆਤਮਾ ਮਹਾਂਪੁਰਖ ਜਿਨ੍ਹਾਂ ਦਾ ਜਨਮ ਉੱਨੀ ਸੌ ਤਰੇਹਠ ਲੋਹਗੜ੍ਹ, ਪਿਤਾ ਗੁਰਬਖਸ਼ ਸਿੰਘ, ਮਾਤਾ ਨਿਰੰਜਨ ਕੌਰ।
ਕਹਿੰਦੇ ਨੇ ਮਹਾਂਪੁਰਖ ਅੱਠ ਕੁ ਵਰਿਆਂ ਦੇ ਸੀ, ਮੇਰੀਆਂ ਭੈਣਾਂ ਮਾਤਾਵਾਂ ਬੈਠੀਆਂ। ਜਦੋਂ ਮਹਾਂਪੁਰਖ ਸੇਵਾ ਕਰਨ ਬਾਬਾ ਬਕਾਲਾ ਸਾਹਿਬ ਆਰੰਭ ਹੋ ਗਏ, ਆਖੋ ਸਤਨਾਮ।
ਵਾਹਿਗੁਰੂ।
ਤੇ ਬਾਣੀ ਕਹਿੰਦੀ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ।
ਬ੍ਰਹਮ ਗਿਆਨੀ ਜਨ।
ਤੇ ਐਸੀਆਂ ਸੀਸਾਂ ਲਈਆਂ ਉਹਨਾਂ ਨੇ ਆਪਣੇ ਮਾਤਾ ਪਿਤਾ ਦੇ ਨਾਲ। ਕਿਉਂਕਿ ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ ਨਾ, ਤੇ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਕੀ ਦੇਹ ਹੈ, ਦਸਾਂ ਪਾਤਸ਼ਾਹੀਆਂ ਦਾ ਸਰੂਪ ਆ। ਤੇ ਜਦੋਂ ਦਸਾਂ ਪਾਤਸ਼ਾਹੀਆਂ ਦੇ ਜੀਵਨ 'ਚ ਆਪਾਂ ਜਾਂਦੇ ਹਾਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤਿੰਨ ਪੈਗਾਮ ਦਿੱਤੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਛਕੋ।
ਜਾਂ ਵੰਡ ਕੇ ਮੱਧ ਭਾਗ 'ਚ ਰੱਖ ਲਓ ਵੀ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਵੀ ਕਿਰਤ ਵੀ ਵੰਡਣੀ ਆ ਤੇ ਨਾਮ ਵੀ ਵੰਡਣਾ ਏ। ਤੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਰੀਬ ਚੌਦਾਂ ਪੰਦਰਾਂ ਸਾਲ ਆਪ ਹਲ ਵਾਹਿਆ, ਖੇਤੀ ਕੀਤੀ। ਸ਼ਾਮਾਂ ਨੂੰ ਦੀਵਾਨ ਵੀ ਸਜਦਾ ਸੀ ਮਹਾਰਾਜ ਸਾਹਿਬ, ਮੱਝਾਂ ਵੀ ਚਾਰੀਆਂ, ਪੱਠੇ ਵੀ ਪਾਏ, ਦੁੱਧ ਵੀ ਚੋਇਆ। ਭਾਵ ਸਭ ਤੋਂ ਵਿਲੱਖਣਤਾ ਕੀ ਹੈ? ਇਹ ਦੁਨੀਆ ਸਦੀਆਂ ਤੋਂ ਚੱਲੀ ਆ ਰਹੀ ਹੈ, ਇਹ ਦੁਨੀਆ ਇਹਦਾ ਕੋਈ ਅੰਤ ਨਹੀਂ, ਪਰ ਗੁਰੂ ਨਾਨਕ ਸਾਹਿਬ ਬੇਅੰਤ ਨੇ। ਉਹਨਾਂ ਨੇ ਸਾਨੂੰ ਇਹ ਸਿੱਖੀ ਦੀ ਦਾਤ ਦਿੱਤੀ ਔਰ ਸਾਧੂਆਂ ਦੇ ਨਾਲ ਵੀ ਸਭ ਤੋਂ ਵੱਧ ਪਿਆਰ ਕੀਤਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਜਦੋਂ ਚੂੜਕਾਣੇ ਦੀ ਮੰਡੀ ਤੋਂ ਸੌਦਾ ਲਿਆ, ਉੱਥੇ ਮਹਾਰਾਜ ਸਾਹਿਬ ਜੀ ਨੇ ਜੋ ਨਾਨਕ ਪ੍ਰਕਾਸ਼ ਅੰਦਰ ਜ਼ਿਕਰ ਹੈ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਉਹ ਸਾਧੂ ਬੰਦਗੀ ਕਰ ਰਹੇ ਨੇ, ਕਮਾਈ ਦੇ ਵਿੱਚ ਲੱਗੇ ਹੋਏ ਨੇ। ਮਹਾਰਾਜ ਸਾਹਿਬ ਕਹਿੰਦੇ ਭਾਈ ਬਾਲਾ ਇਹ ਕੌਣ ਨੇ? ਐਸੇ ਤਰ੍ਹਾਂ ਹੀ ਜੰਗਲ ਹੈ, ਝੜੀ ਹੈ, ਤੇ ਝੜੀ ਦੇ ਵਿੱਚ ਮਹਾਤਮਾ ਤਪ ਕਰ ਰਹੇ ਨੇ। ਤੇ ਮੇਰੇ ਹਜ਼ੂਰ ਬੜੇ ਪ੍ਰਸੰਨ ਹੋਏ ਵੇਖ ਕੇ, ਕਹਿੰਦੇ ਵੇਖ ਭਾਈ ਬਾਲਾ, ਦੁਨੀਆ ਕਿਹੜੇ ਕੰਮ ਲੱਗੀ ਹੈ। ਕੋਈ ਸੋਨਾ ਇਕੱਠਾ ਕਰਦਾ, ਕੋਈ ਚਾਂਦੀ ਇਕੱਠੀ ਕਰਦਾ, ਕੋਈ ਇੱਟਾਂ ਖੜੀਆਂ ਕਰੀ ਜਾਂਦਾ ਏ, ਕੋਈ ਕਿਸੇ ਚੀਜ਼ ਦਾ ਵਪਾਰ ਕਰਨ ਦਿਆ ਏ। ਆ ਜਿਹੜੇ ਮਹਾਤਮਾ ਬਾਬਾ ਸੈਦੋ ਜੀ ਵਰਗੇ ਚੌਂਕੜਾ ਮਾਰ ਕੇ ਦੁਨੀਆ ਦਾ ਮੋਹ ਤਿਆਗ ਕੇ, ਲਾਲਚ ਤਿਆਗ ਕੇ, ਨਿੰਦਿਆ ਤਿਆਗ ਕੇ, ਈਰਖਾ ਤਿਆਗ ਕੇ ਚੌਂਕੜੇ ਮਾਰ ਕੇ ਉਸ ਸਾਈਂ ਦੀ ਦਿੱਤੀ ਹੋਈ ਬਰਕਤ ਇਕੱਠੀ ਕਰ ਰਹੇ ਆ।
ਮਹਾਰਾਜ ਸਾਹਿਬ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਇਦੋਂ ਵੱਡਾ ਸੌਦਾ ਕਿਹੜਾ ਵੀ ਦੁਨੀਆ ਤੇ ਜਿਹੜਾ ਨਿਰੰਕਾਰ ਦੀ ਬੰਦਗੀ ਕਰ ਰਿਹਾ ਗੰਦਗੀ ਚੋਂ ਨਿਕਲ ਕੇ, ਇਹਨੂੰ ਨਮਸਕਾਰ ਹੈ। ਗੁਰਬਾਣੀ ਵੀ ਕਹਿੰਦੀ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਹਜੂਰ ਨੇ ਨਮਸਕਾਰਾਂ ਕਰਕੇ ਪ੍ਰਸ਼ਾਦਾ ਛਕਾਇਆ। ਬੜੇ ਪ੍ਰਸੰਨ ਹੋਏ ਮਹਾਰਾਜ, ਕਹਿੰਦੇ ਐਸੀ ਖੇਡ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਦਰੇ ਮੂਚਾ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ।
ਉਦਰੇ ਮੂਚਾ।
ਆ ਜਿਹੜੀ ਸਾਨੂੰ ਅੱਜ ਭੁੱਖ ਪਈ ਆ, ਰੱਜ ਨਹੀਂ ਆਉਂਦਿਆ, ਇੱਕ ਦੂਜੇ ਦੇ ਵੈਰੀ ਬਣੇ ਪਏ ਆ। ਕਿੰਨਾ ਬੁਰਾ ਹਾਲਾਤ ਹੈ। ਗੁਰਬਾਣੀ ਨੂੰ ਪੜ੍ਹਦੇ ਨਹੀਂ, kirtan ਕਰਦੇ ਨਹੀਂ, ਕਥਾ 'ਚ ਬਹਿੰਦੇ ਨਹੀਂ। ਆ ਗਿਣਤੀ ਦੀਆਂ ਰੂਹਾਂ ਪ੍ਰੇਮ ਕਰਦੀਆਂ। ਜਿਸ ਤਰ੍ਹਾਂ ਬਾਬਾ ਜੀ ਨੇ ਬੇਨਤੀ ਕੀਤੀ, ਭਾਈ ਜਿੱਥੇ ਦੂਜੇ ਕਾਰਜਾਂ 'ਚ ਆਉਣੇ ਉੱਥੇ ਸੰਗਤ ਕਰਿਆ ਕਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸੰਤ ਕਿਹਨੂੰ ਆਖਿਆ? ਜਿਹੜਾ ਹਰ ਸਾਹ ਦੇ ਨਾਲ, ਸਾਹ ਅੰਦਰ ਤੇ ਵਾਹੇ, ਬਾਹਰ ਤੇ ਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਿਹੜਾ ਇੱਕ ਇੱਕ ਗਰਾਹੀ ਪ੍ਰਸ਼ਾਦੇ ਦੀ ਛਕਦਾ ਹੋਇਆ ਵੀ ਉਹਦਾ ਜਾਪ ਕਰਦਾ ਏ, ਹਰ ਵੇਲੇ ਉਹਦੀ ਯਾਦ ਵਿੱਚ ਮਸਤ ਰਹਿੰਦਾ ਹੈ, ਉਹਨੂੰ ਮਹਾਰਾਜ ਕਹਿੰਦੇ ਸਾਧੂ ਹੈ ਪੂਰਨ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ। ਧੰਨ ਬਾਬਾ ਪਾਲਾ ਸਿੰਘ ਜਿਉਂਦੇ ਜਾਗਦੀ ਹਸਤੀ, ਜਿਨ੍ਹਾਂ ਨੂੰ ਨੇੜਿਓਂ ਵੇਖਿਆ ਸੀ ਸੱਚਖੰਡ ਨੇ ਇਸ ਵੇਲੇ, ਔਰ ਉਹਨਾਂ ਮਹਾਤਮਾ ਨੇ ਸਾਹਮਣੇ ਅੱਜ ਦੀ ਦੁਨੀਆ 'ਚ ਮਾਰਗਦਰਸ਼ਨ ਕਰਾਇਆ ਸੰਗਤ ਨੂੰ ਵੀ ਸਾਧੂ ਕੀ ਹੈ। ਇਹੋ ਜਿਹੇ ਰੱਬੀ ਸਾਧੂ ਸੀ, ਚਾਹੁੰਦੇ ਤੇ ਸੋਨੇ ਦੀ ਜੁੱਤੀ ਪਾ ਸਕਦੇ ਸੀ, ਆਖੋ ਸਤਨਾਮ। ਜੇ ਉਹ ਮਹਾਂਪੁਰਖ ਚਾਹੁੰਦੇ ਤੇ ਉਹ ਇਹੋ ਜਿਹੇ ਕੱਪੜੇ ਪਾ ਸਕਦੇ ਜਿਹਨੂੰ ਸੋਨੇ ਦੇ ਬਟਨ ਲੱਗੇ ਹੋਣ, ਸੋਨੇ ਦੀਆਂ ਕਢਾਈਆਂ ਹੋਣ। ਇੰਨੀ ਬਰਕਤ ਸੀ ਉਹਨਾਂ ਦੇ ਕੋਲੇ, ਪਰ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੋਲ ਜਿਹੜੇ ਆਪਣੇ ਜੀਵਨ 'ਚ ਲਾਗੂ ਕੀਤੇ। ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ। ਕਈ ਵਾਰੀ ਤੇ ਦਾਸਾਂ ਨੇ ਵੇਖਿਆ ਕਿ ਦੋ ਦੋ ਚਾਰ ਚਾਰ ਲੱਖ ਰੁਪਈਆ ਪ੍ਰੇਮੀ ਜਨ ਮਹਾਂਪੁਰਖਾਂ ਦੇ ਅੱਗੇ ਰੱਖ ਦਿੰਦੇ ਰਹੇ।
ਤੇ ਗੁਰੂ ਪਾਤਸ਼ਾਹ ਮਹਾਰਾਜ ਦਇਆ ਦ੍ਰਿਸ਼ਟੀ ਕਰਨ। ਇਹੋ ਜਿਹੇ ਸਾਧੂ ਸੀ, ਕਦੇ ਅੱਖ ਭਰ ਕੇ ਨਹੀਂ ਸੀ ਤੱਕਦੇ। ਆਖੋ ਸਤਨਾਮ ਸ੍ਰੀ। ਇਧਰੋਂ ਆਉਣਾ ਤੇ ਇਧਰੋਂ ਤੋਰ ਦੇਣਾ। ਜੇ ਕਿਸੇ ਨੇ ਬਾਤਾ ਕਹਿਣਾ, ਬਾਬਾ ਜੀ ਸੇਵਾ ਕਹਿਣਾ, ਵੇਖ ਲਈ ਆ ਕਿ ਹੁਣ ਜਤਾਉਣੀ ਆ, ਲੈ ਜਾ, ਨਹੀਂ ਤੇ ਆਖੋ ਸਤਨਾਮ।
ਵਾਹਿਗੁਰੂ।
ਉਹਨਾਂ ਨੇ ਗੁਰਬਾਣੀ ਨੂੰ ਜੀਵਨ 'ਚ ਢਾਲਿਆ। ਜਿਹੜਾ ਸਤਿਗੁਰੂ ਦੇ ਬੋਲ ਨੇ ਨਾ ਵੀ ਤੈਸਾ ਮਾਣ ਤੈਸਾ ਅਭਿਮਾਨ। ਕਹਿੰਦੇ ਇੱਕ ਵਾਰੀ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਹੋਣਾ ਨੇ ਉਹਨਾਂ ਨੂੰ ਸੇਵਾਵਾਂ ਦਿੱਤੀਆਂ।
ਇਹ ਟੱਪਿਓ ਜੀ।
ਕਹਿੰਦੇ ਭਾਈ ਪਾਲਾ ਸਿਆਂ, ਤੈਨੂੰ ਆ ਗਊਆਂ ਦੀ ਸੇਵਾ ਸੌਂਪਦੇ ਆ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਕਹਿੰਦੇ ਸਤ ਬਚਨ ਸਾਧੂ ਉਪਦੇਸ਼, ਕਿ ਗੁਰੂ ਪਾਤਸ਼ਾਹ ਦੀ ਬੰਦਗੀ ਕਰਨ ਵਾਲੇ ਨਾ ਜਿਹੜੇ ਮਹਾਂਪੁਰਖ, ਜਿਨ੍ਹਾਂ ਦੀ ਜੀਭ ਦੇ ਉੱਤੇ ਹਰ ਵੇਲੇ ਜਾਪ ਚੱਲਦਾ ਰਹਿੰਦਾ ਏ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਵੀ ਫਰਮਾਉਂਦੇ ਨੇ, ਵੈਸੇ ਤਿੰਨ ਥਾਵਾਂ ਤੇ ਪਰਮੇਸ਼ਰ ਹੈ। ਇੱਕ ਤੇ ਬਾਣੀ ਕਹਿੰਦੀ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਇੱਕ ਤੇ ਮਹਾਰਾਜ ਜਰੇ ਜਰੇ ਚ, ਪੱਤੇ ਚ, ਹਵਾ ਚ, ਪੰਛੀ ਪਰਿੰਦਿਆਂ ਚ। ਦੂਸਰਾ ਰੱਬ ਦਾ ਵਾਸਾ ਕਿੱਥੇ ਹੈ? ਵਿੱਚ ਸੰਗਤ ਹਰ ਪ੍ਰਭ ਵਸੇ, ਇੱਥੇ ਜਿੱਥੇ ਆ ਤੁਸੀਂ ਸਾਰੇ ਬੈਠੇ ਹੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਭਰੋ ਝੋਲੀਆਂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਦੂਸਰਾ ਰੱਬ ਦਾ ਵਾਸਾ ਸੰਗਤ ਵਿੱਚ ਹੈ। ਤੇ ਤੀਸਰਾ ਮਹਾਰਾਜ ਕਹਿੰਦੇ ਪ੍ਰਭ ਜੀ ਵਸੈ ਸਾਧ ਕੀ ਰਸਨਾ, ਵੀ ਜਿੱਥੇ ਕੋਈ ਸਾਧੂ ਬੈਠਾ ਏ ਉਹਦੀ ਦੌਲਤ ਉਹਦੀ ਜੀਭ ਤੇ ਜਪਿਆ ਨਾਮ ਹੈ।
ਸਾਧ ਕੀ ਰਸਨਾ।
ਤੇ ਜਿਹੜੀ ਗੱਲ ਮਹਾਂਪੁਰਖ ਜੀਭ ਚੋਂ ਕਹਿ ਦਿੰਦੇ ਨਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਵਿਦਵਾਨ ਕਹਿੰਦੇ ਰੱਬ ਸੰਗਲਾਂ ਨਾਲ ਬੰਨ੍ਹਦੇ ਤੇ ਸੰਤ ਖੋਲ ਦਿੰਦੇ, ਸਾਧੂ ਖੋਲ ਦਿੰਦੇ ਐ, ਪਰ ਜਿਹੜੇ ਮਹਾਤਮਾ ਨੇ ਧਾਗੇ ਨਾਲ ਵੀ ਕਿਸੇ ਨੂੰ ਬੰਨ੍ਹਤਾ ਤੇ ਰੱਬ ਨਹੀਂ ਜੇ ਖੋਲ ਸਕਦਾ। ਆਖੋ ਸਤਨਾਮ। ਬਾਣੀ ਵੀ ਕਹਿੰਦੀ ਹੈ ਮੇਰੀ ਬਾਧੀ ਭਗਤ ਛਡਾਵੈ, ਬਾਧੈ ਭਗਤ ਨਾ ਛੂਟੈ ਮੋਏ, ਕਿ ਰੱਬ ਦੇ ਪਿਆਰਿਆਂ ਦੀਆਂ ਬੱਧੀਆਂ ਤੇ ਪਰਮੇਸ਼ਰ ਵੀ ਸਿਰ ਝੁਕਾ ਦਿੰਦਾ। ਕਿਉਂ ਝੁਕਾ ਦਿੰਦਾ ਹੈ? ਕਿਉਂਕਿ ਆਪਾਂ ਦੁਨਿਆਵੀ ਲੋਕ ਹਾਂ, ਆਪਾਂ ਬਾਹਰੀ ਤੌਰ ਤੇ ਪੈਲੀ ਬੰਨਾ ਜਾਇਦਾਦ ਤੇ ਮਾਇਆ ਨੂੰ ਹੱਥ ਪੱਲਾ ਮਾਰਦੇ ਹਾਂ ਗਲਤ ਕਾਰਜ ਕਰਕੇ।
ਜਿਹੜੇ ਮਹਾਤਮਾ ਸਾਧੂ ਹੁੰਦੇ ਨੇ ਉਹ ਇਹਨਾਂ ਚੀਜ਼ਾਂ ਤੋਂ ਨਿਰਲੇਪ ਨੇ। ਫਿਰ ਮਹਾਰਾਜ ਦੱਸਦੇ, ਪਾਤਸ਼ਾਹ ਕਹਿੰਦੇ ਤੈਸਾ ਮਾਣ ਤੈਸਾ ਅਭਿਮਾਨ। ਬਾਬਾ ਬਿਸ਼ਨ ਸਿੰਘ ਸਾਹਿਬ ਜੀ ਹੋਣਾ ਨੇ ਮਹਾਂਪੁਰਖਾਂ ਨੂੰ ਆਖਿਆ, ਜਾਓ ਬੇਦੋਸ਼ਿਆਂ ਦੀ ਬੇਜ਼ਬਾਨਿਆਂ ਦੀ ਸੇਵਾ ਕਰੋ। ਇਹ ਲੋਕ ਜਿਹੜੇ ਨੇ ਬੇਵਫਾਈ ਕਰਦੇ ਨੇ, ਪਹਿਲਾਂ ਦੁੱਧ ਪੀ ਲੈਂਦੇ ਆ ਤੇ ਜਦੋਂ ਦੁੱਧ ਦੇਣੋਂ ਹਟ ਜਾਂਦੇ ਆ ਤੇ ਫਿਰ ਕੁੱਟ ਕੇ ਘਰੋਂ ਕੱਢ ਦਿੰਦੇ ਆ। ਆਖੋ ਸਤਨਾਮ ਸ੍ਰੀ। ਇਹ ਦੁਨੀਆ ਬਾਂਦਰ ਦੀ ਤਰ੍ਹਾਂ ਏ। ਕਈ ਵਾਰੀ ਆਪਾਂ ਸਾਂਝ ਪਾਈ ਹੈ, ਰਸਤੇ ਦੇ ਵਿੱਚ ਨਾ ਕੋਈ ਰਾਹਗੀਰ ਤੁਰਿਆ ਜਾ ਰਿਹਾ ਤੇ ਉੱਥੇ ਇੱਕ ਸੱਪ ਜਿਹੜਾ ਕੰਡਿਆਂ ਦੇ ਵਿੱਚ ਫਸਿਆ ਵਾ। ਸਮਾਂ ਕਿੱਦਾਂ ਦਾ, ਉਹ ਕੰਡਿਆਲੀ ਕੰਡੇ ਉਹਦੇ ਪਿੰਡੇ ਦੇ ਵਿੱਚ ਖੁਬੇ ਨੇ, ਲਪੇਟੇ ਵੱਜੇ ਹੋਏ ਨੇ, ਲਹੂ ਸਿਮ ਰਿਹਾ ਹੈ, ਭਲੇ ਦਾ ਜ਼ਮਾਨਾ ਵੇਖਿਓ। ਉਹ ਰਾਹਗੀਰ ਨੇ ਕੀ ਕੀਤਾ, ਉਸ ਫਸੇ ਹੋਏ ਸੱਪ ਨੂੰ ਕੱਢ ਕੇ, ਉਹਦੇ ਕੰਡੇ ਕੱਢ ਕੇ ਉਹਨੂੰ ਸਾਫ਼ ਕਰਕੇ ਬਾਹਰ ਕੱਢਿਆ। ਜਦੋਂ ਬਾਹਰ ਕੱਢਿਆ ਤੇ ਉਹੀ ਸੱਪ ਫਨ ਲੈ ਕੇ ਖੜੋ ਗਿਆ। ਕਹਿਣ ਲੱਗਾ, ਮੇਰਾ ਸੁਭਾਅ ਹੈ ਡੰਗਣਾ। ਗੱਜ ਕੇ ਆਖੋ ਸਤਨਾਮ। ਤੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੀਏ ਤੇ ਮਹਾਰਾਜ ਸਾਹਿਬ ਬੜੀ ਸੋਹਣੀ ਉਦਾਹਰਨ ਦਿੰਦੇ ਐ। ਪਾਤਸ਼ਾਹ ਕਹਿੰਦੇ ਜਿਹੜੇ ਬੰਦੇ ਨਾਮ ਨਹੀਂ ਜਪਦੇ, ਸੇਵਾ ਨਹੀਂ ਕਰਦੇ, ਕਦੇ ਸੰਗਤ ਵਿੱਚ ਨਹੀਂ ਆਉਂਦੇ, ਕਦੇ ਉਹਨਾਂ ਨੇ ਚੌਂਕੜਾ ਨਹੀਂ ਲਾਇਆ, ਉਹ ਵੀ ਸੱਪ ਦੀ ਨਿਆਈਂ ਆ। ਜਿਵੇਂ ਸੱਪ ਰਸਤੇ ਦੇ ਵਿੱਚ ਥੁੱਕ ਦਿੰਦਾ ਏ ਤੇ ਉਹ ਥੁੱਕ ਕਿਸੇ ਦੇ ਵੀ ਪੈਰ ਨੂੰ ਲੱਗ ਜਾਵੇ ਤੇ ਪੈਰ ਗਾਲ ਦਿੰਦਾ ਏ। ਇੱਥੇ ਇਹੋ ਜਿਹੀ ਬਿਰਤੀ ਦੇ ਭੈਣਾਂ ਵੀਰ ਰਹਿੰਦੇ ਨੇ ਜਿੱਥੇ ਆਪਣੀ ਗੱਲ ਦੀ ਫੂਕ ਮਾਰ ਦੇਣ, ਘਰਾਂ ਦੇ ਘਰ ਤਬਾਹ ਕਰ ਦਿੰਦੇ। ਆਖੋ ਸਤਨਾਮ। ਅੱਜ ਕਈਆਂ ਦਾ ਕੰਮ ਹੀ ਹੈ ਪਾੜ ਪਾਉਣੀ, ਕਲੇ ਕਰਾਉਣੀ, ਨਿੰਦਿਆ ਕਰਾਉਣੀ ਤੇ ਚਵਾਤੀ ਲਾਉਣੀ। ਸੋ ਬੜੀ ਵਧੀਆ ਦਾਸਤਾਨ ਹੈ। ਉਹ ਕਹਿੰਦਾ, ਭਲਿਆ ਮੈਂ ਤੈਨੂੰ ਕੱਢਿਆ ਏ ਤੇ ਤੂੰ ਮੇਰੇ ਅੱਗੇ ਖੜੋ ਗਿਆ ਏ। ਉਹ ਕਹਿੰਦਾ, ਭਾਵੇਂ ਤੂੰ ਕੱਢਿਆ ਏ ਪਰ ਮੇਰਾ ਸੁਭਾਅ ਮੈਂ ਕਿਸੇ ਨੂੰ ਡੰਗਣ ਤੋਂ ਬਿਨਾਂ ਨਹੀਂ ਲੰਘਣ ਦਿੰਦਾ। ਦੋ ਕਹਿੰਦਾ, ਮੈਂ ਤੇਰਾ ਭਲਾ ਕੀਤਾ ਏ। ਇੰਨੇ ਚਿਰ ਨੂੰ ਦੋਵਾਂ ਦੀ ਬਹਿਸ ਚੱਲ ਰਹੀ ਸੀ, ਮੈਨੂੰ ਤਾਂ ਚੇਤਾ ਆਇਆ ਮਹਾਂਪੁਰਖ ਬਾਬਾ ਪਾਲਾ ਸਿੰਘ ਦਾ ਬਚਨ ਚੱਲ ਰਿਹਾ। ਇੱਕ ਗਊ ਤੁਰੀ ਆਵੇ, ਗਊ, ਤੇ ਉਹ ਦੋਵੇਂ ਝਗੜ ਰਹੇ ਨੇ। ਉਹ ਕਹਿੰਦਾ ਮੈਂ ਲੰਘਣਾ ਏ, ਉਹ ਕਹਿੰਦਾ ਮੈਂ ਡੰਗਣਾ ਏ, ਉਹ ਕਹਿੰਦਾ ਮੈਂ ਲੰਘਣਾ ਏ, ਉਹ ਕਹਿੰਦਾ ਮੈਂ ਡੰਗਣਾ ਏ। ਗਊ ਆ ਗਈ, ਕਹਿਣ ਲੱਗੀ, ਭਾਈ ਕੀ ਹੋਇਆ, ਕਿਉਂ ਤੁਸੀਂ ਰਸਤਾ ਬੰਦ ਕਰਕੇ ਖੜੇ ਹੋ? ਤੇ ਸੱਪ ਕਹਿਣ ਲੱਗਾ ਵੀ ਮੈਂ ਇਸ ਮਨੁੱਖ ਨੂੰ ਡੰਗਣਾ ਏ। ਉਹ ਕਹਿੰਦਾ ਮੈਂ ਲੰਘਣਾ ਏ। ਤੇ ਗਊ ਦੋਨਾਂ ਦੀ ਵਿਚੋਲਣ ਬਣ ਕੇ ਕਹਿਣ ਲੱਗੀ ਵੀ ਭਲਿਆ ਲੰਘ ਲੈਣ ਦੇ। ਉਹ ਅੱਗੋਂ ਕਹਿੰਦਾ ਨਹੀਂ ਮੇਰਾ ਸੁਭਾਅ ਏ। ਕਹਿੰਦਾ ਚੱਲ ਜੇ ਤੂੰ ਸਿਫਾਰਸ਼ ਕਰਦੀ ਏ ਮਨੁੱਖਾ ਦੇਹੀ ਦੀ, ਇਹ ਇਨਸਾਨ ਦੀ ਫਿਤਰਤ ਦੀ, ਤੇ ਮੈਂ ਲੰਘ ਦਿੰਦਾ ਏ, ਤੂੰ ਦੱਸ ਤੇਰੇ ਆਖੇ ਕਹਿ ਦਿੰਨੇ ਆ। ਤੇ ਉਸ ਗਊ ਨੇ ਫਿਰ ਕੀ ਆਖਿਆ? ਕਹਿੰਦੀ ਨਹੀਂ ਲੰਘਣ ਦੇਣਾ। ਇਹ ਬੇਯਕੀਨੇ ਲੋਕ ਨੇ, ਇਹ ਬੇਵਫਾ ਲੋਕ ਨੇ ਦੁਨੀਆ ਦੇ, ਇਹ ਪਹਿਲਾਂ ਮੈਨੂੰ ਵਰਤਦੇ ਰਹੇ ਤੇ ਅੱਜ ਮੈਂ ਧੱਕੇ ਖਾਨੀ ਐ। ਇਹ ਬੇਵਫਾਈ ਨੂੰ ਛੱਡੀ ਨਾ, ਆਖੋ ਸਤਨਾਮ। ਇਹਨੂੰ ਨਹੀਂ ਛੱਡਣਾ। ਮੈਂ ਵੀਹ ਕਿਲੋ ਦੁੱਧ ਦਿੱਤਾ ਤੇ ਮੇਰੇ ਤੇ ਪੱਖਾ ਚੱਲਦਾ ਸੀ, ਮੇਰੇ ਅੱਗੇ ਹਰੇ ਪੱਠੇ ਤੇ ਖਲ ਸੀ। ਜਿੱਦਣ ਦੀ ਮੈਂ ਦੁੱਧ ਦੇਣੋਂ ਹਟੀ ਆਂ, ਵੇਖ ਮੇਰੇ ਪਿੰਡੇ 'ਚ ਕੀੜੇ ਪਏ ਆ, ਮੇਰੇ ਖੁਰਾਂ ਦੇ ਵਿੱਚ ਲਹੂ ਵਗ ਰਿਹਾ ਤੇ ਮੇਰੇ ਮੁੱਖ ਦੇ ਵਿੱਚੋਂ ਝੱਗ ਵਗਦੀ ਪਈ, ਘੁੱਟ ਪਾਣੀ ਦੀ ਨਹੀਂ ਪੀਣ ਦਿੰਦਾ, ਡੰਡੇ ਮਾਰਦਾ। ਆਖੋ ਸਤਨਾਮ। ਧਿਆਨ ਦੇਣਾ। ਕਹਿਣ ਲੱਗੀ ਇਹ ਬੇਵਫਾ ਲੋਕ ਨੇ ਦੁਨੀਆ ਦੇ, ਇਹਨਾਂ ਨੂੰ ਕਦਰ ਨਹੀਂ ਹੈ, ਬੇਕਦਰੇ ਨੇ, ਇਸ ਕਰਕੇ ਇਹਨੂੰ ਜ਼ਰੂਰ ਡੰਗ ਮਾਰ। ਇਹਨੇ ਮੈਨੂੰ ਧੱਕਾ ਦਿੱਤਾ, ਬੇਵਫਾਈ ਕੀਤੀ ਹੈ। ਅੱਜ ਵੀ ਸੱਚ ਹੈ, ਅਸੀਂ ਵਰਤ ਕੇ ਬੰਦਿਆਂ ਨੂੰ ਵੀ, ਭੈਣ ਭਰਾਵਾਂ ਤੇ ਪਸ਼ੂਆਂ ਨੂੰ ਵੀ ਸੁੱਟ ਦਿੰਦੇ ਹਾਂ। ਸਾਧੂ ਉਹ ਸੀ ਜਿਨ੍ਹਾਂ ਨੂੰ ਬੇਜ਼ਬਾਨਿਆਂ ਨੂੰ ਕੀੜੇ ਪੈ ਰੁਲਦੇ ਫਿਰਦੇ, ਉਹ ਸੇਵਾ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਨੇ ਦਿੱਤੀ। ਆਖੋ ਸਤਨਾਮ। ਬਚਨ ਵੇਖੋ, ਸੱਤ ਬਚਨ ਸਾਧੂ ਉਪਦੇਸ਼। ਕਹਿਣ ਲੱਗੇ ਸਾਧੂ ਦੀ ਜੀਭ ਤੇ ਰੱਬ ਵਸਦਾ ਏ, ਸੱਤ ਬਚਨ ਕਹਿ ਕੇ ਸੇਵਾ ਲੈ ਲਈ।